ਆਹ ਦੇਖੋ ਜੀ, ਆਪਣੇ ਖੇਤਾਂ ਵਿੱਚ ਨਾ ਐ ਰੋਜ਼ ਵੀ ਨੇ। ਮੈਂ ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾਉਣੀ ਆ। ਦੇਖੋ, ਉਹ ਜਾਂਦਾ ਰੋਜ਼, ਕਿੱਡਾ ਵੱਡਾ ਰੋਜ਼ ਆ। ਇਹ ਇਕੱਲਾ ਹੀ ਹੈਗਾ।
ਨੀਲ ਗਾਂ ਵੀ ਕਹਿੰਦੇ ਨੇ।
ਹਾਂ, ਨੀਲ ਗਾਂ, ਜਿਹਨੂੰ ਨੀਲ ਗਾਂ ਕਹਿੰਦੇ ਹੁੰਦੇ ਨੇ। ਵਿਚਾਰੇ ਇਹ ਡਰਦੇ ਵਾਲੇ ਜ਼ਿਆਦੇ ਹੁੰਦੇ ਨੇਗੇ। ਹੁੰਦੇ ਤਾਂ ਵਾਹਵਾ ਨੇ, ਪਰ ਅੱਜ ਇਹ ਇਕੱਲੇ ਹੀ ਦਿਸ ਰਿਹਾ ਇੱਥੇ। ਇਹ ਇੱਥੇ ਖੇਤਾਂ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਖਾ ਜਾਂਦੇ ਨੇ ਇਹ, ਹਨਾ? ਭਿੰਡੀ ਬਹੁਤ ਖਾਂਦੇ ਨੇ। ਹਾਂ, ਉਹ ਜਾਂਦਾ, ਉਹ ਇਕੱਲਾ ਹੀ ਭੱਜਿਆ, ਇਹਦੇ ਨਾਲ ਦੇ ਸਾਥੀ ਪਤਾ ਨਹੀਂ ਕਿੱਧਰ ਗਏ।
ਭਿੰਡੀ ਸਾਰਿਆਂ ਨਾਲੋਂ ਵੱਧ ਖਾਂਦੇ।
ਉਹ ਜਾਂਦਾ, ਕਾਲੇ ਰੰਗ ਦਾ ਗਾ। ਚਲੋ ਹੁਣ ਆਪਾਂ ਆਪਣੇ ਘਰੇ ਚੱਲਦੇ ਆ। ਚਲੋ, ਖੇਤ ਦਾ ਗੇੜਾ ਮਰਵਾਤਾ ਤੁਹਾਨੂੰ। ਨਾ ਖੇਤ ਗਏ ਹੋਏ ਸੀਗੇ ਤੇ ਖੇਤ ਆਉਂਦੇ ਆਉਂਦੇ ਹੋ ਗਏ ਆਪਾਂ ਲੇਟ, ਤੇ ਹੁਣ ਆਪਣਾ ਜਿਹੜਾ ਝਾੜੂ ਪੋਚੇ ਦਾ ਕੰਮ ਰਹਿ ਗਿਆ ਤੇ ਝਾੜੂ ਆਪਾਂ ਚੱਕ ਲਿਆ। ਅੱਜ ਹਵਾ ਬਹੁਤ ਚੱਲੀ ਜਾਂਦੀ ਹੈ ਹਨਾ, ਕੋਈ ਝਾੜੂ ਝੂੜੂ ਲਾਉਣ ਵਾਲਾ ਅੱਜ ਹੈ ਨਹੀਂ। ਤੇ ਚਲੋ ਆਪਾਂ ਜਿੰਨੀ ਕੁ ਸਫਾਈ ਹੁੰਦੀ ਹੈ ਕਰ ਲੈਂਦੇ ਆ ਤੇ ਕਲੀਨਿੰਗ ਕਰਦੇ ਆ, ਤੇ ਕਲੀਨਿੰਗ ਕਰਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਬਣੇ ਰਹੋ ਜੀ ਵੀਡੀਓ ਦੇ ਨਾਲ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਲਓ ਜੀ, ਉੱਤਮ ਆ ਗਿਆ ਸਕੂਲੋਂ ਤੇ ਆਪਾਂ ਇਹਦੇ ਵਾਸਤੇ ਬਣਾਇਆ ਠੰਡਾ ਠੰਡਾ ਸਕੈਸ਼।
ਕੈਸ਼।
ਇਹਦੀ ਮਾਂ ਨੇ ਬਣਾ ਕੇ ਦਿੱਤਾ ਇਹਨੂੰ। ਇੱਧਰ ਮੇਰੇ ਸਰਦਾਰ ਜੀ ਪਏ ਨੇਗੇ। ਇਹ ਆਪਦੀ ਹੋਈ ਵੀਡੀਓ ਦੇਖ ਦੇਖ ਕੇ ਹੱਸੀ ਜਾਂਦੇ। ਜਿਹੜੀ ਜਿਹੜੀ ਖੇਤ ਵਾਲੀ ਵੀਡੀਓ ਸੀ, ਉਹੀ ਦੇਖ ਦੇਖ ਕੇ ਖੁਸ਼ ਹੋ ਰਹੇ ਨੇ, ਖੁਸ਼ ਹੋ ਰਹੇ ਨੇ, ਖੁਸ਼ੋ ਖੁਸ਼। ਉੱਤਮ ਇੰਜੋਏ ਕਰਦਾ ਹੋਇਆ ਸਕੈਸ਼। ਤੇ ਇੰਨਾ ਕੁ ਰਹਿ ਗਿਆ। ਹੁਣ ਤੈਨੂੰ ਕੀ ਬਣਾ ਕੇ ਦੇਵਾਂ?
ਸੇਵੀਆਂ।
ਉੱਤਮ ਕਹਿੰਦਾ ਵੀ ਮੈਂ ਨੂਣ ਵਾਲੀਆਂ ਸੇਮੀਆਂ ਬਣਾ ਕੇ ਦੇ। ਸੇਮੀਆਂ ਤੁਸੀਂ ਖਾਣੀ? ਸੇਮੀ ਖਾਣੀ ਨੂਣ ਵਾਲੀ? ਨਾ, ਤੁਹਾਨੂੰ ਨਹੀਂ ਮਿਲਦੀ ਹੈਗੀ।
ਲੈ ਆਓ ਲੈ।
ਇਹ ਕਹਿੰਦੇ ਨੂਣ ਵਾਲੀਆਂ ਸੇਮੀਆਂ ਖਾਣੀਆਂ ਨੇ। ਹੈਗਾ ਦੁਪਹਿਰਾ, ਧੁੱਪ ਬਹੁਤ ਜ਼ਿਆਦਾ ਆ। ਚਲੋ ਦੇਖਦੇ ਆ ਕੀ ਬਣਦਾ, ਬਣਾਉਂਦੇ ਆ ਹੁਣ ਆਪਾਂ। ਮਿਲ ਰਹੇ ਆ ਤੁਹਾਨੂੰ, ਮਿਲ ਰਹੇ ਆ ਸੇਮੀਆਂ ਦੇ ਨਾਲ। ਤੇ ਆਪਾਂ ਨਾ ਹੁਣ ਕੱਟ ਲਏ। ਮੈਂ ਇਹਨਾਂ ਨੂੰ ਆਖਿਆ, ਇਹ ਨਾ ਸਵੇਰੇ ਸਬਜ਼ੀ ਤੇ ਲੈਣ ਗਈ ਸੀ, ਉੱਥੇ ਸ਼ਿਮਲਾ ਮਿਰਚ ਲੈਂਦੀ ਲੈਂਦੀ ਭੁੱਲ ਗਈ, ਇੱਕ ਦੋ ਕੁ ਪੈ ਜਾਂਦੀਆਂ ਨੇ ਚੌਲਾਂ ਚੂਲਾਂ ਜਿਹੀਆਂ 'ਚ। ਤੇ ਹੁਣ ਉਹ ਐਂ ਲੱਗਦਾ ਵੀ ਚੱਲ ਸੋਹਣੀਆਂ ਲੱਗਦੀਆਂ ਨੇ ਹਨਾ ਪਾਈ ਹੋਈ ਚੌਲ 'ਚ। ਬਾਹਰ ਦੇਖੋ ਜੀ ਧੁੱਪ ਕੇ। ਕੱਪੜੇ ਧੋ ਕੇ ਪਾਤੇ ਆ। ਕੈਮਰਾਮੈਨ ਕਿਹੜਾ ਬਣੂਗਾ?
ਪਾਪਾ।
ਕੈਮਰਾਮੈਨ ਕਿਹੜਾ ਬਣੂਗਾ?
ਪਾਪਾ।
2 ਸਕਿੰਟ ਲਈ ਕੈਮਰਾਮੈਨ ਚਾਹੀਦਾ ਮੈਨੂੰ।
ਪਾਪਾ ਹੁੰਦਾ, ਪਾਪਾ ਹੁੰਦਾ।
ਸੁੱਕਿਆ ਹੋਇਆ, ਸੁੱਕਿਆ ਹੋਇਆ।
ਮੈਂ ਬਣ ਜਾਣਾ।
ਦਾ ਬੁੜੀ।
ਲੰਮੀਆਂ ਲੰਮੀਆਂ ਪਾ ਦਾਂਗੇ, ਉਹ ਸੋਹਣੀ ਲੱਗਦੀ ਹੈਗੀ ਵਧੀਆ। ਆਪਾਂ ਨੂਣ ਵਾਲੀਆਂ ਸੇਵੀਆਂ ਬਣਾਵਾਂਗੇ ਅੱਜ, ਨੂਣ ਵਾਲੀ ਸੇਵੀਂ। ਤੇ ਮਿਰਚ, ਸ਼ਿਮਲਾ ਮਿਰਚ ਹੋ ਗਈ ਤੇ ਟਮਾਟਰ ਹੋ ਗਿਆ, ਇਹ ਆਪਾਂ ਪਾ ਲਾਂਗੇ ਇਹਦੇ ਵਿੱਚ। ਪਾ ਕੇ ਉਸ ਤੋਂ ਬਾਅਦ ਪਹਿਲਾਂ ਮੈਂ ਕੱਟ ਲਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਇਹ ਉੱਤਮ ਮੰਗੀ ਜਾਂਦਾ ਸੀ, ਕਹਿੰਦਾ ਖਾਣ ਨੂੰ ਬਣਾ ਕੇ ਦਿਓ ਕੁਛ ਮੈਗੀ। ਮੈਂ ਕਿਹਾ ਮੈਗੀ ਨਹੀਂ ਖਾਣੀ ਹੈਗੀ, ਮੈਂ ਤੈਨੂੰ ਉਹ ਬਣਾ ਦਿੰਨੀ ਹੈਗੀ ਆਹ ਸੇਵੀਆਂ ਨੂਣ ਵਾਲੀਆਂ। ਚਲੋ ਇਹ ਕੁਛ ਤਾਂ ਵਧੀਆ ਹੋਊਗੀ ਉਹਦੇ ਨਾਲੋਂ, ਮੈਗੀ ਨਾਲੋਂ, ਹਨਾ।
ਹੋਰ ਹੁਣ।
ਇੱਕ ਛੋਟੀ ਜਿਹੀ ਸੀ, ਆਪਾਂ ਇਹ ਵੀ ਪਾਈ ਲੈਂਦੇ ਆ ਵਿੱਚ, ਵਧੀਆ ਲੱਗਦੀ ਆ। ਉੱਤਮ ਊਂ ਤਾਂ ਜੇ ਮੈਂ ਮੰਗਾ ਲੈਂਦੀ ਫਿਰ ਤਾਂ ਨਹੀਂ ਸੀ ਉਹਨੇ ਲਿਆ ਤਾਂ ਦਿੰਦਾ ਐ ਤਾਂ ਉਹ ਵਿਚਾਰਾ ਹੁਣ ਸਕੂਲੋਂ ਆਇਆ ਸੀ, ਉਹਨੇ ਆਪ ਖਾਣੀ ਸੀ ਤਾਂ ਕਰਕੇ ਲਿਆਤੀ ਆ। ਲਿਆ ਜੀਰਾ ਤੇ ਆਹ ਆਪਾਂ ਸਾਰਾ ਕਟਿੰਗ ਫਟਿੰਗ ਕਰਤੀ ਸ਼ਿਮਲਾ ਮਿਰਚ ਦੀ, ਟਮਾਟਰ ਕੱਟ ਲਿਆ, ਲੰਮੀ ਲੰਮੀ ਸ਼ਿਮਲਾ ਮਿਰਚ ਕੱਟ ਲਈ, ਪਿਆਜ਼, ਹੋਰ ਜਿਹੜੀ ਸਬਜ਼ੀ ਹੈਗੀ ਹੈ ਤੁਸੀਂ ਪਾ ਲਓ। ਸਾਡੇ ਕੋਲ ਤਾਂ ਫਿਲਹਾਲ ਇਹੀ ਕੁਛ ਸੀਗਾ। ਇਹਨੂੰ ਹੁਣ ਸਾਰੇ ਨੂੰ ਇਹਦੇ ਤੇ ਲਾਟਰਮ ਪਾਟਰਮ ਜੋ ਵੀ ਹੈ ਇਹਦੇ ਵਿੱਚ ਛੱਡ ਦੋ। ਠੀਕ ਆ ਜੀ। ਇਹਨੂੰ ਆਪਾਂ ਨਾ ਥੋੜਾ ਜਿਹਾ ਫਰਾਈ ਕਰ ਲਾਂਗੇ, ਥੋੜਾ, ਬਾਹਲਾ ਨਹੀਂ। ਟੇਸਟੀ ਟੇਸਟੀ। ਓਏ ਹੋਏ, ਉਹ ਇੱਕ ਸਾਬਤੀ ਰਹਿ ਗਈ, ਰੁਕ ਜਾਓ। ਸੋਹਣੀ ਲੱਗਦੀ ਹੈ ਨਾ ਵੀਡੀਓ ਦੇ ਵਿੱਚ, ਖਾਣ 'ਚ ਵੀ ਉਨੀ ਹੀ ਵਧੀਆ ਲੱਗੂਗੀ ਇਹ। ਲਓ, ਇਹਨੂੰ ਹੁਣ ਥੋੜਾ ਜਿਹਾ ਹੋ ਜਾਣ ਦੋ ਫਰਾਈ। ਤੇ ਇਹ ਆਪਾਂ ਆਹ ਵਾਲੀਆਂ ਸੇਮੀਆਂ ਨੇ ਜਿਹੜੀਆਂ, ਇਹ ਬਣਾਵਾਂਗੇ। ਆਪਾਂ ਫਰਿੱਜ 'ਚ ਦੇਖ ਲਓ ਜੀ, ਬਸ ਹੋ ਹੀ ਗਈਆਂ ਤਕਰੀਬਨ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਿਕ ਮਸਾਲੇ, ਜਿਵੇਂ ਥੋੜੀ ਜਿਹੀ ਤਾਂ ਆਪਾਂ ਮਿਰਚ ਪਾ ਦਾਂਗੇ, ਜ਼ਿਆਦਾ ਨਹੀਂ ਪਾਉਂਦੇ। ਥੋੜੀ ਜਿਹੀ ਮਿਰਚ, ਥੋੜੀ ਜਿਹੀ ਹਲਦੀ ਤੇ ਨਮਕ।
ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ। ਆਪਾਂ ਪਹਿਲਾਂ ਥੋੜੀ ਜਿਹੀ ਮਿਕਸ ਕਰਾਂਗੇ, ਬਾਅਦ ਚੋਂ ਤੁਸੀਂ ਉੱਤੋਂ ਇਹਨੂੰ ਉੱਤੇ ਵੀ ਪਾ ਸਕਦੇ ਹੋਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਸੇਵੀਆਂ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਸਾਰਾ ਕੁਝ ਪਾ ਕੇ ਪਾਣੀ ਪਾਤਾ, ਥੋੜੀ ਜਿਹੀ ਸੌਸ ਪਾਤੀ। ਉਹ ਬਣ ਤਾਂ ਇਹ ਥੋੜੇ ਜਿਹੇ ਨਾਲ ਹੀ ਜਾਂਦੀਆਂ ਨੇ ਚਿਪਕ। ਲਓ ਜੀ, ਸੇਵੀਆਂ ਆਪਣੀਆਂ ਬਣ ਗਈਆਂ ਤੇ ਬੰਦੇ ਉਧਰ ਖਾ ਰਹੇ ਨੇ ਆਪਣੇ। ਰਿਵਿਊ ਲੈ ਕੇ ਆਉਂਦੇ ਆ, ਰਿਵਿਊ ਕਿਵੇਂ ਬਣੀਆਂ ਨੇ ਬਈ?
ਬਾਕੀ ਮੌਸਮ ਦੇਖ ਲੈ ਤੂੰ, ਮੈਂ ਦੇਖਦਾ।
ਰਿਵਿਊ ਦਵੋ। ਹਾਂਜੀ।
ਸਿਰਾ।
ਗੱਲਬਾਤ ਐਂਡ ਸਿਰਾ।
ਇਹ ਬਿਨਾਂ ਮਿਰਚ ਵਾਲੀ ਸੌਸ ਕਿਹੜੀ?
ਲਓ ਜੀ, ਮੱਝਾਂ ਦੇ ਵਿੱਚ ਚੱਲੀਏ, ਮੱਝਾਂ ਬੰਨੀਏ। ਸਾਡੇ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਹਜੇ ਵੀ ਧੁੱਪ ਪਈ ਹੈ ਇੰਨੀ। ਮੱਝਾਂ ਬੰਨੀਏ ਤੇ ਆ ਜਾ।
ਉਧਰ ਲੈ।
ਐ ਬੱਪਾ।
ਹੂੰ।
ਕੀ ਕਰਦੇ ਹੋ? ਸਲਾਦ ਕੱਟਦੇ ਹੋ?
ਹੋਰ।
ਗੰਡਾ। ਇਹ ਅਨਾਉਂਸਮੈਂਟ ਕਿਹਦੀ ਹੋਈ ਜਾਂਦੀ?
ਰਾਤ ਦਾ ਨਾ ਟਾਈਮ ਹੋ ਗਿਆ ਡਿਨਰ ਦਾ ਤੇ ਆਪਾਂ ਇੱਥੇ ਕੱਟ ਰਹੇ ਹਾਂ ਸੈਲਡ।
ਮੈਂ ਤਾਂ ਕੱਟਤੇ ਆਪਦੇ ਖੀਰੇ ਚੱਕ ਲੈ।
ਅੱਜ ਇਹ ਮੇਰੇ ਨਾਲ ਰੋਟੀ ਪਵਾਉਣ ਆਏ ਨੇਗੇ। ਤਾਂ ਨੂੰ ਚੱਕਿਆ ਹੋਇਆ ਕਿ ਨਹੀਂ?
ਚੱਕਿਆ ਹੋਇਆ।
ਮੈਨੂੰ ਪਤਾ ਹੀ ਹੈ ਤੇਰਾ।
ਆ ਥਾਲ ਫਾਲਤੂ ਆ?
ਨਹੀਂ।
ਹਾਂ, ਆਹ ਪਾ ਮਸਾਲਾ।
ਲਓ ਜੀ, ਸ਼ਾਮ ਦਾ ਖੀਰਾ ਕੱਟ ਲਿਆ।
ਚਲ।
ਆਪਾਂ ਖੀਰੇ ਦੀ ਟੋਕਰੀ ਭਰ ਲਈ ਤੇ ਵਿੱਚ ਹੀ ਪਿਆਜ਼ ਹੈਗਾ। ਤੇ ਆਪਾਂ ਅੱਜ ਸਬਜ਼ੀ ਬਣਾਈ ਆ, ਇਹਦੇ ਤੇ ਆ ਮਸਾਲਾ, ਇਹ ਨਾ ਸਾਰਾ ਕੁਝ ਪਾ ਕੇ ਬਣਾਇਆ ਹੋਇਆ ਮਸਾਲਾ।
ਸਾਰਾ ਕੁਛ ਕੀ?
ਬਹੁਤ ਟੇਸਟੀ ਆ ਸਾਰਾ ਕੁਝ ਹੀ।
ਸਾਰਾ ਕੁਛ ਕੀ?
ਟੇਸਟੀ ਹੈ ਇਹ।
ਘਰ ਦਾ ਮਸਾਲਾ।
ਘਰ ਦਾ ਮਸਾਲਾ ਬਣਾਇਆ ਸੀ ਇਹ। ਤੇ ਭੁੱਖੜ ਬੰਦੇ ਭੂਖੜ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ ਜਿਹੜੇ ਵੀਡੀਓ ਪਹਿਲੀ ਵਾਰ ਦੇਖਦੇ ਹੋ। ਚਮਚੇ ਲਾ ਦਈਏ ਹੁਣ ਆਪਾਂ। ਐ ਨਾ ਉੱਤੋਂ ਤੋਂ ਸਾਰੀ ਆਲੂ ਪਾ ਦੇ।
ਓ ਯਾਰ, ਆ ਕੀ? ਮੈਨੂੰ ਆਲੂ ਨਹੀਂ ਅਬੋ।
ਆ ਪਾਪੇ ਨੇ ਪਾਏ ਨੇ ਸਾਰੇ।
ਅਬੋ ਯਾਰ, ਮੈਂ ਆਲੂ ਵਰਗਾ, ਮੈਂ ਆਲੂ ਵਰਗਾ, ਇਹਦਾ ਮਤਲਬ ਐ ਥੋੜੀ ਆ ਮੈਂ ਆਲੂ ਖਾਊਂਗਾ।
ਇਹ ਆਲੂ ਨਹੀਂ ਖਾਂਦਾ ਇਹ। ਇੱਧਰ ਸਹੀ ਰੱਖ।
ਹੁਣ ਮੇਰੀ ਪਲੇ ਮੇਰੀ ਬੜੀ ਹੈ।
ਆਪਾਂ ਸਬਜ਼ੀ ਬਣਾਈ ਹੈ ਅੱਜ ਨਿਊਟਰੀ। ਆਊਟ ਆਫ ਸਟਾਕ ਕਰ ਦੂੰ ਫਿਰ ਮੈਂ। ਤੀਜਾ ਬੰਦਾ ਕਿੱਧਰ ਗਿਆ?
ਲੈ ਗਿਆ। ਲਿਆ।
ਚਾਰ ਚੂਰ ਦਾ ਨਹੀਂ ਲੈਣਾ।
ਚਾਰ ਛੱਡ ਪਰਾਂ, ਕਾਹਦਾ ਚਾਰ ਹੈ?
ਅਸੀਂ ਰਾਤ ਨੂੰ ਕੱਚੀ ਲੱਸੀ ਪੀਤੇ ਹੈ, ਕੱਚੀ ਲੱਸੀ। ਕੌਣ ਕਿੰਨੇ ਵਜੇ ਡਿਨਰ ਕਰ ਲੈਂਦਾ, ਮੈਨੂੰ ਜ਼ਰੂਰ ਦੱਸਿਓ ਵੀ ਕਮੈਂਟਾਂ ਦੇ ਵਿੱਚ। ਕਮੈਂਟ ਮੇਂ ਜ਼ਰੂਰ ਬਤਾਨਾ ਆਪ, ਕਮੈਂਟ ਮੇਂ ਜ਼ਰੂਰ ਬਤਾਨਾ ਭਾਈ ਸਾਹਿਬ। ਕੱਚੀ ਲੱਸੀ ਹੁੰਦੀ ਆ ਜਿਹੜੀ ਨਾ, ਠੰਡੀ ਹੁੰਦੀ ਆ, ਪੀਣੀ ਚਾਹੀਦੀ ਹੈਗੀ ਗਰਮੀ ਦੇ ਵਿੱਚ ਜ਼ਰੂਰ। ਤੇ ਅਸੀਂ ਰੋਜ਼ ਰਾਤ ਨੂੰ ਕੱਚੀ ਲੱਸੀ ਪੀਂਦੇ ਆ, ਵਿੱਚ ਨਮਕ ਪਾ ਕੇ, ਕਾਲਾ ਚਿੱਟਾ ਜੋ ਵੀ ਤੁਸੀਂ ਪਸੰਦ ਕਰਦੇ ਹੋ। ਅਸੀਂ ਕਾਲਾ ਹੀ ਪਾਉਂਦੇ ਹੁੰਦੇ ਆ। ਵੱਡੇ ਵੱਡੇ ਕੱਪ ਭਰ ਲਏ ਆਪਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ।
ਉਹ ਸੋਹਣਾ ਲੱਗਦਾ। ਬਾਹਰ ਸੋਹਣਾ ਲੱਗਦਾ ਹਨਾ।
ਗਰਮੀ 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 ਗਰਮੀ, ਬਾਹਰ ਅੰਦਰ ਵੀ ਸੋਹਣਾ ਹੀ ਲੱਗਦਾ ਸੀ।
ਕਿੰਨਾ ਸੋਹਣਾ ਰੰਗ ਆ। ਇਹਦੇ ਵਿੱਚ ਵੀ ਸੈਲਫ ਆ ਨਾ ਨਾਲ।
ਹੂੰ।
ਸੋਹਣਾ ਲੱਗਦਾ।
ਸਵੇਰੇ ਸਵੇਰੇ ਰੋਟੀਆਂ ਲਾਉਂਦੇ ਸੂਟਾਂ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਸੂਟ ਦਿਖਾਉਣੇ ਆਪਾਂ ਤੁਹਾਨੂੰ। ਆਪਾਂ ਨੂੰ ਨਾ ਗਿਫਟ 'ਚ ਮਿਲਿਆ ਆਹ ਵਾਲਾ ਸੂਟ। ਇਹ ਸੂਟ ਨਾ ਖੜ ਜੋ, ਮੈਂ ਬੈਠ ਜਾ ਪਹਿਲਾਂ, ਫਿਰ ਦਿਖਾਉਣੀ ਆ ਤੁਹਾਨੂੰ। ਇਹ ਸੂਟ ਆਪਾਂ ਨੂੰ ਕਿਸੇ ਨੇ ਭੇਜਿਆ, ਕਿਸੇ ਭੈਣ ਨੇ ਭੇਜਿਆ। ਉਹਨਾਂ ਨੇ ਕੰਮ ਕੁੰਮ ਸ਼ੁਰੂ ਕਰਿਆ ਹੋਣਾ ਕੱਪੜੇ ਦਾ। ਤੇ ਇਹਦੇ ਵਿੱਚ ਆਰੀ ਵਰਕ ਜਿਹਾ ਦਾ ਐਦਾਂ ਹਨਾ, ਕਾਟਨ ਦਾ, ਬਹੁਤ ਸੋਹਣੀ ਕਾਟਨ ਆ ਗਈ। ਤੇ ਵਿੱਚ ਸੈਲਫ ਪ੍ਰਿੰਟ ਦੀ ਸਲਵਾਰ ਆ ਗਈ ਪਲੇਨ, ਵਿੱਚ ਉਹਦੇ ਦਿਖਾਉਣੀ ਆ ਤੁਹਾਨੂੰ ਮੈਂ ਐਦਾਂ। ਆਹ ਵਾਲੀ ਬਾਟਮ ਇਹਦੇ ਵਿੱਚ ਪ੍ਰਿੰਟ ਜਿਹਾ, ਬਹੁਤ ਸੋਹਣਾ ਸੂਟ ਹੈਗਾ, ਜੈਲੋ ਮਸਟਰਡ ਦੇ ਰੰਗ ਦਾ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਜਾਣੇ? ਵਧੀਆ ਠੀਕ ਹੋ? ਆਪਾਂ ਵੀ ਵਧੀਆ, ਕਿਰਪਾ ਵਾਹਿਗੁਰੂ ਦੀ। ਤਰੀਕ ਹੋ ਗਈ ਅੱਜ 24, ਮਾਰਨਿੰਗ ਦਾ ਟਾਈਮ ਹੋ ਗਿਆ ਤੇ ਹਵਾ।
ਟਾਈ ਡਾਈ ਦੁਪੱਟਾ ਇਹਦੇ ਨਾਲ। ਐਂ ਦੱਸਦੇ ਪਿੰਕ ਤੇ ਪੀਲਾ।
ਹਾਂ, ਟਾਈ ਡਾਈ ਦੁਪੱਟਾ ਇਹਦੇ ਨਾਲ। ਹਾਂ, ਪਿੰਕ ਤੇ ਪੀਲਾ, ਵਿੱਚ ਆਹ ਸ਼ੇਡ ਜਿਹਾ ਗਾ, ਵਿੱਚ ਆਹ ਸ਼ੇਡ ਆ, ਵਿੱਚ ਆਹ ਸ਼ੇਡ ਆ, ਵਿੱਚ ਆਹ ਸ਼ੇਡ। ਉਹ ਉੱਧਰ ਪਿਆ, ਹੁਣ ਮੈਂ ਫੇਰ ਦਿਖਾ ਦੂੰ ਤੁਹਾਨੂੰ। ਤੇ ਇਹ ਸੂਟ ਅਸੀਂ ਕੱਢ ਕੇ ਦੇਖਦੇ ਸੀ ਦੁਬਾਰਾ ਵੀ ਕਿਵੇਂ ਲੱਗਦਾ। ਇਹ ਮੈਂ ਸਟਿਚ ਕਰਵਾਉਂਗੀ। ਤੇ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ। ਕਿਸੇ ਭੈਣ ਵੱਲੋਂ ਆਪਾਂ ਨੂੰ ਗਿਫਟ ਆਇਆ ਇਹ। ਦੋ ਗਿਫਟ ਆਏ ਨੇ, ਦੀਦੀ ਵਾਸਤੇ ਵੀ ਆਇਆ, ਮੇਰੇ ਵਾਸਤੇ ਵੀ ਆਇਆ। ਮੇਰੇ ਵਾਲੇ ਦਾ ਰੰਗ ਆਗਾ, ਦੀਦੀ ਵਾਲਾ ਉੱਧਰ ਪਿਆ, ਮੈਂ ਉਹ ਬਾਅਦ ਚ ਦਿਖਾਉਣੀ ਆ ਤੁਹਾਨੂੰ। ਤੇ ਧੰਨਵਾਦ ਆ ਜੀ ਭੇਜਣ ਦੇ ਲਈ ਸਾਨੂੰ ਸੂਟ। ਹੋਰ ਸੁਣਾਓ ਜੀ ਸਾਰੇ ਜਾਣੇ, ਕਿਵੇਂ ਹੋ? ਆਪਾਂ ਵੀ ਵਧੀਆ ਜੀ, ਕਿਰਪਾ ਮਾਲਕ ਦੀ। ਤੇ 24 ਤਰੀਕ ਹੋ ਗਈ, ਮਾਰਨਿੰਗ ਦਾ ਟਾਈਮ 9:15 ਵਜੇ ਦਾ ਤਕਰੀਬਨ ਟਾਈਮ ਹੋ ਗਿਆ। ਤੇ ਆਪਣੀ ਜਿਹੜੀ ਰੋਟੀ ਹੈਗੀ ਬਣੀ ਜਾਂਦੀ ਆ, ਤੇ ਰੋਟੀ ਬਣੀ ਜਾਂਦੀ ਆ। ਕਲੀਨਿਕ ਦਾ ਅੱਧ ਵਿਚੱਧ ਜਿਹਾ ਹੋ ਗਿਆ, ਬਸ ਕਮਰੇ ਤੇ ਰਸੋਈ ਜੀ ਰਹਿ ਗਈ, ਬਾਕੀ ਆਪਾਂ ਸਾਰਾ ਕਰੀ ਜਾਂਦੇ ਆ ਹੌਲੀ ਹੌਲੀ। ਹਵਾ ਚੱਲੀ ਜਾਂਦੀ ਆ ਬਹੁਤ ਜ਼ਿਆਦਾ, ਮਸਾਂ ਸੁੰਭਰਿਆ ਪਹਿਲਾਂ ਬਾਹਰੋਂ ਵਿਹੜਾ। ਤੇ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਨੇ? ਆ ਸਾਡੇ ਗੱਟੇ ਪਏ ਇੱਧਰ ਕਣਕ ਵਾਲੇ, ਚੌਂਕੇ ਚ ਲਾ ਰੱਖੇ ਨੇ, ਸਾਡੇ ਥਾਂ ਘੱਟ ਹੈਗਾ ਤਾਂ ਕਰਕੇ।
ਹਾਂ ਨਹੀਂ ਗੱਲ। ਹਾਂ ਨਹੀਂ।
ਤੇ ਥਾਂ ਨਹੀਂ, ਥਾਂ ਸਾਡੇ ਹੈਗਾ ਉੱਧਰ, ਸਾਡੇ ਹੈਗਾ ਗਾ ਸਟੋਰ ਬਣਿਆ ਹੋਇਆ, ਉਹਦੇ ਵਿੱਚ ਨਾ ਰੇਹ ਰੱਖਤੀ ਤੇ ਰੇਹ ਸੀਗੀ ਜ਼ਿਆਦਾ, ਇਸ ਕਰਕੇ ਇਹ ਸੀਗੇ ਜਿਹੜੇ ਪੁਰਾਣੀ ਕਣਕ ਦੇ ਗੱਟੇ ਸੀ ਵੀ ਜਿਵੇਂ ਆਪਣੀ ਬਚ ਗਈ ਹੁੰਦੀ ਹੈ ਪਹਿਲਾਂ ਵਾਲੀ ਢੋਲਾਂ ਚੋਂ ਕੱਢੀ ਹੋਈ, ਇਹ ਹੁਣ ਪੀਣਿਆਂ ਦੇ ਕੰਮ ਆ ਜੂਗੀ, ਪਹਿਲਾਂ ਲੱਗ ਜੂਗੀ, ਕਿਉਂਕਿ ਨਵੀਂ ਤਾਂ ਫਿਰ ਪਹਿਲਾਂ ਪਹਿਲਾਂ ਖਾਧੀ ਵੀ ਨਹੀਂ ਜਾਂਦੀ। ਤੇ ਇਹ ਤਾਂ ਕਰਕੇ ਅਸੀਂ ਇੱਥੇ ਚੌਂਕੇ 'ਚ ਹੀ ਰਖਾ ਲਏ ਸੀ ਵੀ ਉੱਧਰੋਂ ਕੱਢ ਕੇ ਲਿਆਉਣੇ ਵੀ ਔਖੇ ਹੋ ਜਾਂਦੇ ਆ, ਕਿਉਂਕਿ ਉਹ ਸਾਹਮਣੇ ਵਾਲੇ ਬਾਗਲ ਦੇ ਵਿੱਚ ਆ ਸਾਡਾ ਜਿਹੜਾ ਸਟੋਰ ਆ, ਤੇ ਤਾਂ ਕਰਕੇ ਅਸੀਂ ਇੱਥੇ ਰੱਖ ਲਏ, ਨਾਲ ਦੀ ਨਾਲ ਵਰਤੀ ਜਾਂਦੇ ਆ ਹੁਣ। ਤੇ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ ਆਪਣੀਆਂ, ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੱਧ ਤੋਂ ਵੱਧ।
ਤੇ ਇਹ ਵਾਲਾ ਸੂਟ ਹੁਣ ਆਪਾਂ ਸਿਲਾਈ ਕਰਵਾਵਾਂਗੇ,
ਆ ਕੇ ਦਿਖਾਵਾਂਗੇ ਤੁਹਾਨੂੰ।
ਫਿਰ ਤੁਹਾਨੂੰ ਪਾ ਕੇ ਦਿਖਾਵਾਂਗੇ। ਹੋਰ ਵੀ ਕੋਈ ਵੀ ਭੈਣ ਸੂਟ ਭੇਜ ਸਕਦੀ ਆ ਆਪਾਂ ਨੂੰ, ਜਿਹਨੇ ਜਿਹਨੇ ਦਾਨ ਪੁੰਨ ਕੱਢਣਾ ਕੱਢ ਸਕਦਾ ਗਾ। ਤੇ ਇਹ ਪਿਆਰ ਆ ਜੀ, ਇਹ ਜਿਹੀ ਗੱਲ ਨਹੀਂ, ਆਪਾਂ ਮੰਗਦੇ ਨਹੀਂ ਹੈਗੇ ਆਪਾਂ ਨਾ ਹਨਾ। ਤੇ ਇਹ ਅਸੀਂ ਕੱਢ ਕੇ ਦੇਖਦੇ ਸੀ, ਦੀਦੀ ਕਹਿੰਦੀ ਦਿਖਾਈ, ਹਾਂ ਦੀਦੀ ਕਹਿੰਦੀ ਦਿਖਾਈ ਕੱਢ ਕੇ ਰੰਗ ਕਿਹੋ ਜਿਹਾ ਗਾ।
ਤੁਹਾਨੂੰ ਵਧੀਆ ਲੱਗਿਆ ਸਾਨੂੰ ਭੇਜ ਦਿੱਤਾ ਕਰੋ।
ਮੈਂ ਇਹ ਕੱਢ ਲਿਆਈ। ਇਹਦੇ ਰੋਟੀ ਪਕਾਉਂਦੀ ਪਕਾਉਂਦੀ ਤੇ ਪਤਾ ਨਹੀਂ ਕੀ ਕੀੜਾ ਉੱਠਿਆ, ਕਹਿੰਦੇ ਤੇ ਸੂਟ ਦਾ ਰੰਗ ਕੱਢ ਕੇ ਦਿਖਾਈ।
ਮੇਰਾ ਵੀ ਦਿਖਾ ਦੇ, ਜਾਮਣੀ ਰੰਗ ਦਾ ਇੱਥੇ ਪਿਆ ਅਲਮਾਰੀ 'ਚ, ਅਲਮਾਰੀ 'ਚ।
ਕਿੱਥੇ ਪਿਆ? ਦਿਖਾਉਣੀ ਆ ਮੈਂ, ਦੀਦੀ ਵਾਲਾ ਸੂਟ ਵੀ ਲੈ ਕੇ ਆਉਣੀ ਆ। ਤੇ ਭੈਣ ਨੂੰ ਮਤਲਬ ਦਾ ਪਤਾ ਸੀਗਾ ਵੀ ਇਹ ਆਹ ਰੰਗ ਦਾ ਸੂਟ ਹੈ ਨਹੀਂਗਾ ਮੇਰੇ ਕੋਲੇ, ਮੈਂ ਰੰਗ ਵੀ ਬਹੁਤ ਘੱਟ ਪਾਇਆ।
ਸਪੈਸ਼ਲ ਤੁਹਾਡੇ ਨਾਂ ਲਿਖ ਕੇ ਭੇਜੇ ਸੀਗੇ
ਹਾਂ, ਇਹ ਤੇ ਮੇਰਾ ਨਾਂ ਸੀਗਾ ਤੇ ਦੂਜੇ ਤੇ ਸੀਗਾ ਜਿਹੜਾ ਦੀਦੀ ਵਾਲਾ ਸੀ, ਉਹਤੇ ਦੀਦੀ ਦਾ ਨਾਮ ਸੀਗਾ।
ਪਰਚੀਆਂ ਪਾ ਕੇ
ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਭੈਣ ਦਾ।
ਚੱਲ ਇਹ ਸਮਾ ਕੇ ਪਾਵਾਂਗੇ ਹੁਣ, ਸਮਾ ਕੇ ਪਾ ਕੇ ਦਿਖਾਵਾਂਗੇ। ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਇਹਦਾ ਕੱਪੜਾ, ਬਹੁਤ ਸੋਹਣਾ, ਇਹੋ ਜਿਹੀ ਗੱਲ ਨਹੀਂ।
ਇਹ 'ਚ ਦੋ ਤਿੰਨ ਤਰ੍ਹਾਂ ਦੇ ਨੇ, ਸਸਤੇ ਵੀ ਨੇ, ਬਿਨਾਂ ਕਢਾਈ ਤੋਂ ਵੀ ਨੇ, ਪ੍ਰਿੰਟ 'ਚ ਆਉਂਦੇ ਨੇ।
ਹਾਂ, ਰਾਮਟੈਕਸ ਦਾ ਇਹ ਹੈ ਨਾ, ਇਹ ਰਾਮਟੈਕਸ ਦਾ।
ਦੇਖ ਨਹੀਂ,
ਦੇਖੋ ਕਿਹੜੀ ਕਿ ਰੀਵਾ ਦਾ ਕਿ ਏਕੇ ਦਾ ਗਾ।
ਰੀਵਾ ਦਾ ਹੋਊਗਾ
ਦੀਦੀ ਵਾਲਾ ਸੂਟ ਆ ਹੈਗਾ ਦੀਦੀ ਦਾ, ਇਹ ਹੈਗਾ ਲਾਈਟ ਪਰਪਲ ਜਿਹਾ ਕਲਰ ਏਦਾਂ। ਇਹ ਵੀ ਸੇਮ ਹੀ ਹੈਗੇ, ਸੇਮ ਹੀ ਨੇ ਇਹ, ਬਸ ਕਲਰਾਂ ਦਾ ਤੇ ਥੋੜਾ ਪਤਾ ਨਹੀਂ ਪ੍ਰਿੰਟ ਦਾ ਵੀ ਫਰਕ ਆ।
ਪ੍ਰਿੰਟ ਦਾ।
ਹਾਂ, ਹੈਗੇ ਸੇਮ ਹੀ ਨੇ। ਆਹ ਇਹਦੇ ਵਿੱਚ ਵੀ ਵਰਕ ਆ ਹਨਾ, ਆਰੀ ਵਰਕ ਜਿਹਾ ਕੀ ਆ ਇਹ, ਚਿਕਨ ਵਰਕ ਆ। ਤੁਹਾਨੂੰ ਬੈਰਦੀ ਆ। ਆ ਦੇਖੋ, ਇਹ ਵੀ ਉਹੀ ਚੀਜ਼, ਇਹਦੇ ਵਿੱਚ ਵੀ ਆਹ ਸਲਵਾਰ ਆ, ਆਹ ਬਾਟਮ ਆ, ਤੇ ਇਹਦੇ ਵਿੱਚ ਸੈਲਫ ਪ੍ਰਿੰਟ ਆ। ਤੇ ਇਹਦਾ ਵੀ ਸ਼ਰਟ ਦਾ ਐਵੇਂ ਹੀ ਆ। ਆ ਹੈਗਾ ਮੇਰਾ, ਆ ਹੈਗਾ ਦੀਦੀ ਦਾ। ਦੋ ਸੂਟ ਨੇਗੇ, ਸੇਮ ਨੇਗੇ ਦੋਨੇ, ਬਸ ਕਲਰਾਂ ਦਾ ਹੀ ਫਰਕ ਆ। ਇਹਦੀ ਚੀਜ਼ ਕੀ ਮਾੜੀ ਲੱਗਦੀ ਹੈ ਕਿਸੇ ਨੂੰ?
ਚਾਹੇ ਮਾਣ ਹੀ ਹੁੰਦਾ ਤਾਂ,
ਹਾਂ, ਇੰਨਾ ਮਾਣ ਸਤਿਕਾਰ ਕੀਤਾ, ਇੰਨਾ ਮਾਣ ਸਤਿਕਾਰ ਬਹੁਤ ਬਹੁਤ ਜ਼ਿਆਦਾ ਹੁੰਦਾ।
ਚਾਹੇ 100 ਰੁਪਏ ਦੀ ਚੀਜ਼ ਦੇ ਦੇ ਅਗਲਾ,
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਆ ਜੀ, ਬਹੁਤ ਬਹੁਤ thank you.
ਪਿਆਰ ਤੋਂ ਬਿਨਾਂ ਤਾਂ ਅਗਲਾ ਦੇ ਨਹੀਂ ਸਕਦਾ।
ਤੇ ਬਸ ਹੁਣ ਆਪਣੇ ਨਾ ਕੰਮ ਧੰਦੇ ਜੇ ਨਿਬੜ ਜੇ ਨਿਬੇੜ ਲਈਏ।